ਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ।
ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਐ। ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਐ।
ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਆ। ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਆ।
ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਐ। ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਐ।
ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਆ। ਖਾਲਸੇ ਦਾ ਜਨਮ ਮਨਾ ਲੋ ਜੀ, ਪ੍ਰਭਾਤ ਫੇਰੀ ਆਈ ਆ।
ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਐ। ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਐ।
ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਆ। ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਆ।
ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਐ। ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਐ।
ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਆ। ਉੱਠ ਕੇ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਆ।
ਦਸਾਂ ਗੁਰੂਆਂ ਦੀ ਅਮਰ ਕਹਾਣੀ ਜੁਗੋ ਜੁਗ ਚੱਲਦੀ ਰਹੂ।
ਦਸਾਂ ਗੁਰੂਆਂ ਦੀ ਅਮਰ ਕਹਾਣੀ ਜੁਗੋ ਜੁਗ ਚੱਲਦੀ ਰਹੂ।
ਦਸਾਂ ਗੁਰਾਂ ਦੀ ਅਮਰ ਕਹਾਣੀ ਜੁਗ ਜੁਗ ਚੱਲਦੀ ਰਹੂ। ਦਸਾਂ ਗੁਰਾਂ ਦੀ ਹੈ ਅਮਰ ਕਹਾਣੀ ਜੁਗ ਜੁਗ ਚੱਲਦੀ ਰਹੂ।
ਜੁਗੋ ਜੁਗ ਚੱਲਦੀ ਰਹੂ, ਜੁਗੋ ਜੁਗ ਚੱਲਦੀ ਰਹੂ।
ਜੁਗੋ ਜੁਗ ਚੱਲਦੀ ਰਹੂ, ਜੁਗੋ ਜੁਗ ਚੱਲਦੀ ਰਹੂ।
ਜੁਗੋ ਜੁਗ ਜੀ ਚੱਲਦੀ ਰਹੂ, ਜੁਗੋ ਜੁਗ ਜੀ ਚੱਲਦੀ ਰਹੂ।
ਜੁਗੋ ਜੁਗ ਜੀ ਚੱਲਦੀ ਰਹੂ, ਜੁਗੋ ਜੁਗ ਜੀ।